ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸੰਤ ਹਿੰਡੋਲ ਘਰ ਦੂਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਤਾ ਜੂਠੀ ਪਿਤਾ ਵੀ ਝੂਠੇ, ਝੂਠੇ ਹੀ ਫਲ ਲਾਗੇ, ਆਵੇ ਝੂਠੇ ਜਾਏ ਵੀ ਝੂਠੇ, ਝੂਠੇ ਮਰੇ ਅਭਾਗੇ। ਝੂਠ ਕੀ ਹੈ, ਸੱਚ ਕੀ ਹੈ, ਇਹਨੂੰ ਸਮਝਣ ਦੀ ਲੋੜ ਹੈ ਭਾਈ। ਮਨ ਦੀ ਬੇੜੀ ਕਾਹਦੀ ਹੈ? ਝੂਠ ਦੀ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ, ਕੂੜ ਕੂੜੇ ਨੇਹ ਲੱਗਾ ਵਿਸਰਿਆ ਕਰਤਾਰ। ਝੂਠ ਨਾਲ ਜੁੜ ਕੇ ਕਰਤਾਰ ਵਿਸਰ ਗਿਆ ਭਾਈ, ਆਤਮਾ ਆਪਦੇ ਮੂਲ ਤੋਂ ਵਿਸਰ ਗਈ। ਹਰ ਬਿਸਰ ਸਦਾ ਖੁਆਰੀ ਇਹਦੀ ਖੁਆਰੀ ਹੈ, ਜੇ ਝੂਠ ਨਾਲ ਜੁੜੇ ਰਹੇ ਤਾਂ ਫਿਰ ਖੁਆਰੀ ਹੈ ਭਾਈ। ਤੇ ਫਲ ਇਹਨੂੰ ਕੀ ਲੱਗਣੇ ਆ? ਮਾਇਆ ਦੇ ਫਲ ਹੀ ਲੱਗਣੇ ਆ ਭਾਈ। ਫਿਰ ਜੰਮਦਾ ਮਰਦਾ ਰਹਿੰਦਾ ਹੈ। ਝੂਠੇ ਮਰੇ ਅਭਾਗੇ। ਕਹੋ ਪੰਡਤ ਸੁੱਚਾ ਕਵਨ ਠਾਉ, ਜਹ ਵੈਸ ਹੋ ਤਹੁ ਭੋਜਨ ਖਾਓ। ਪੰਡਤ ਚੌਂਕਾ ਲਿਪ ਕੇ ਸੁੱਚਾ ਬਣਾਉਂਦਾ ਹੈ ਬਾਹਰ। ਸੁੱਚੇ ਨਾ ਆਖੀਏ ਜੋ ਬਹਿਨ ਪਿੰਡਾ ਧੋਏ। ਬਾਣੀ ਤਾਂ ਕਹਿੰਦੀ ਜਿਹੜਾ ਵਸਤਰ ਪਾ ਕੇ ਬੜਾ ਸਜ ਕੇ ਆਇਆ ਸਰੀਰ ਕਰਕੇ, ਸੁੱਚਾ ਥੋੜ੍ਹੀ ਹੋ ਗਿਆ ਭਾਈ। ਸੁੱਚੇ ਸੇਈ ਨਾਨਕਾ ਜਿਸ ਮਨ ਵਸਿਆ ਸੋ। ਜਦੋਂ ਮਨ ਦੇ ਵਿੱਚੋਂ ਝੂਠ ਨਿਕਲ ਜਾਂਦਾ ਹੈ ਫਿਰ ਸੁੱਚਾ ਹੁੰਦੀ ਹੈ। ਇਹਨੂੰ ਸਮਝਿਆ ਹੀ ਨਹੀਂ ਅਸੀਂ। ਖਾਣ ਪੀਣ ਨਾਲ ਜੋੜਤਾ ਹੈ ਸਾਰਾ ਕੁਛ, ਆਤਮਾ ਦੀ ਖੁਰਾਕ ਸਰੀਰ ਨਾਲ ਜੋੜਤੀ, ਉਹ ਆਤਮਾ ਦੀ ਖੁਰਾਕ ਦਾ ਨਾਮ ਹੈ ਭਾਈ। ਇਹ ਦਰੋਪਦੀ ਹੈ ਦੁਰਵਿਹਾਰ ਵਾਲੀ, ਪਤੀ ਦੀ ਕੱਢੀ ਹੋਈ ਘਰੋਂ। ਇਹ ਪੰਜਾਂ ਵਿਕਾਰਾਂ ਨਾਲ ਰਹਿੰਦੀ ਆ, ਕਾਮ ਕ੍ਰੋਧ ਔਰ ਲੋਭ ਮੋਹ ਹੰਕਾਰ ਨਾਲ। ਦੁਰਵਿਹਾਰ ਵਾਲੀ ਹੈ ਇਹ। ਇਹੀ ਗਨਕਾ ਵਾ ਗੁਨਾਹ ਕਰਦੀ ਹੈ। ਸੁੱਚੇ ਹੋਣ ਆਏ ਹਾਂ ਆਪਾਂ, ਗੱਲਾਂ ਨਾਲ ਸਾਰੇ ਸੁੱਚੇ ਹੋਏ ਬੈਠੇ ਹਾਂ। ਅਸੀਂ ਤਾਂ ਗੁਰੂ ਘਰਾਂ ਦੇ ਵਿੱਚ ਵੀ ਝੂਠ ਬੋਲੀ ਜਾਂਦੇ ਹਾਂ। ਬੋਲੋ ਜੀ ਵਾਹਿਗੁਰੂ, ਰਸਨਾ ਪਵਿੱਤਰ ਕਰੋ, ਇਹ ਜੀਭ ਪਵਿੱਤਰ ਹੋ ਜੂ। ਰਸਨਾ ਕੀ ਹੈ? ਪਹਿਲਾਂ ਰਸਨਾ ਤਾਂ ਸਮਝੋ, ਰਸਨਾ ਹੈ ਕੀ? ਦੋ ਬੇੜੀਆਂ ਨੇ ਭਾਈ ਇਹ, ਇੱਕ ਸੱਚ ਦੀ ਹੈ, ਇੱਕ ਝੂਠ ਦੀ। ਅੰਤਰਾਤਮਾ ਦੀ ਆਵਾਜ਼ ਸਤਿਗੁਰ ਦੀ ਸੱਚ ਦੀ ਬੇੜੀ ਹੈ। ਨਾਨਕ ਬੇੜੀ ਸੱਚ ਕੀ ਤਰੀਏ ਗੁਰ ਵਿਚਾਰ। ਗੁਰ ਵਿਚਾਰ ਦੇ ਨਾਲ ਜੋ ਤੁਹਾਡੇ ਅੰਦਰ ਸੱਚ ਭਰ ਜਾਊਗਾ, ਆਤਮਾ ਆਪਦੇ ਘਰ ਚਲੀ ਜਾਊਗੀ। ਜੇ ਇਸ ਮਾਇਆ ਨਾਲ ਜੁੜ ਕੇ ਸੰਸਾਰ ਦੇ ਉੱਚੇ ਉੱਚੇ ਰੁਤਬੇ, ਸੰਸਾਰ ਦੀ ਵਡਿਆਈ, ਸੋਭਾ ਧਰਮੀ ਬਣ ਕੇ ਵੀ ਭੇਖ ਕਰਕੇ ਕਰੋਗੇ, ਫਿਰ ਝੂਠ ਦੀ ਬੇੜੀ ਹੈ, ਡੁੱਬੋਗੇ। ਪੰਡਤ ਨੂੰ ਸਮਝਾਉਂਦੇ ਨੇ, ਪੰਡਤ ਨੇ ਸਾਰੀ ਇਹ ਖੇਲ ਬਣਾਈ ਹੋਈ ਹੈ। ਝੂਠਾ, ਸੱਚਾ, ਝੂਠ, ਸੂਤਕ, ਇਹ ਸਭ ਇਹਨੇ ਪਖੰਡ ਕੀਤਾ ਹੋਇਆ। ਰਹਾਉ। ਜਿਹਬਾ ਝੂਠੀ ਬੋਲਤ ਝੂਠਾ, ਕਰ ਨੇਤਰ ਸਭ ਝੂਠੇ। ਆ ਬਾਹਰਲੇ ਸਾਰੇ ਝੂਠੇ ਨੇ, ਅੰਦਰਲੇ ਨਹੀਂ ਝੂਠੇ ਹੈਗੇ। ਧਿਆਨ ਉਹ ਕਰਨ ਅੰਦਰ ਨੇ। ਬੁੱਧੀ ਜਿਹਬਾ ਇੰਦਰੀ ਕੀ ਜੂਠ ਉਤਰ ਨਾਹੀ, ਬ੍ਰਹਮ ਅਗਨ ਕੇ ਲੂਠੇ। ਬ੍ਰਹਮ ਅਗਨ ਤੋਂ ਬਿਨਾਂ, ਬ੍ਰਹਮ ਗਿਆਨ ਤੋਂ ਬਿਨਾਂ ਇਹ ਜਿਹੜੀ ਸਾਡੀ ਜੂਠ ਹੈ ਜਾਂਦੀ ਨਹੀਂ, ਬ੍ਰਹਮ ਅਗਨ ਨਾਲ ਜਾਲੀ ਜਾਣੀ ਹੈ ਇਹ। ਇੱਕ ਇੱਕ ਹਰ ਕੇ ਨਾਮ ਬਿਨ ਅੱਗੇ ਲਈਏ ਖੋਹ, ਸਭੇ ਬੁੱਧੀ ਜਾਲੀਏ ਰਹੇ ਤਤ ਗਿਆਨ। ਅੱਗੇ ਪਤਾ ਲੱਗਣਾ ਗਾਂਹ ਜਾ ਕੇ ਆਪਾਂ ਨੂੰ ਤਤ ਗਿਆਨ ਰਹਿ ਜਾਣਾ, ਜੇ ਮਾਇਆ ਹੋਈ ਜਲ ਜਾਣੀ ਹੈ, ਫਿਰ ਜੰਮਣ ਮਰਨ ਨੂੰ ਚਲੇ ਜਾਵਾਂਗੇ। ਇਹ ਬ੍ਰਹਮ ਅਗਨ ਨਾਲ ਹੀ, ਬ੍ਰਹਮ ਗਿਆਨ ਨਾਲ ਹੀ ਇਹ ਕਿਰਪਾ ਹੋਣੀ ਹੈ, ਆਪਾਂ ਲੈਣ ਆਪਾਂ ਆਏ। ਅਗਨ ਵੀ ਜੂਠੀ, ਪਾਣੀ ਜੂਠਾ, ਜੂਠੀ ਵੈਸ ਪਕਾਇਆ, ਜੂਠੀ ਕਰਸੀ ਪਰੋਸਣ ਲਾਗਾ, ਜੂਠੇ ਹੀ ਬੈਠ ਖਾਇਆ। ਸਰੀਰ ਹੈ, ਮਾਇਆ ਸਾਰੀ ਜੂਠੀ ਹੈ। ਗੋਬਰ ਜੂਠਾ, ਚੌਂਕਾ ਜੂਠਾ, ਜੂਠੀ ਦੀਨੀ ਕਾਰਾ। ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨਾ ਜਾਈ। ਉਹ ਜਿਹੜੀ ਤੂੰ ਕਹਿਣਾ ਮਾ ਚੌਂਕਾ ਲਿਪ ਕੇ ਗੋਬਰ ਨਾਲ, ਗੋਹੇ ਨਾਲ ਵੀ ਤਰ ਜਾਂਗੇ, ਉਹ 'ਤੇ ਤਾਂ ਟੈਕਸ ਲੱਗਿਆ ਹੋਇਆ। ਜੇ ਉਹ 'ਚ ਇੰਨੀ ਪਾਵਰ ਆ, ਫਿਰ ਟੈਕਸ ਕਾਹਤੇ ਲਾਇਆ ਉੱਤੇ? ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨਾ ਜਾਈ। ਬਾਹਮਣ ਨੇ ਵਿਧਾਨ ਬਣਾ ਲਿਆ, ਪੰਡਤ ਨੇ। ਬਾਹਮਣ ਤਾਂ ਨਹੀਂ ਕਹਿੰਦੇ, ਪੰਡਤ ਕਹਿੰਦੇ ਆ। ਬਾਹਮਣ ਤਾਂ ਬ੍ਰਹਮ ਗਿਆਨੀ ਹੁੰਦੇ ਆ। ਗਊ ਲੈਣ ਦਾ ਵਿਧਾਨ ਉਹਦਾ ਹੀ ਸੀਗਾ। ਕਹੇ ਕਬੀਰ ਤੇਈ ਨਰ ਸੂਚੇ ਸਾਚੀ ਪੁਰੀ ਵਿਚਾਰਾ। ਦੇਖੋ ਭਗਤ ਜੀ ਨੇ ਸਮਝਾਤਾ ਆਪਾਂ ਨੂੰ। ਉਹ ਨਰ ਸੁੱਚੇ ਹੋ ਜਾਂਦੇ ਨੇ ਜਿਹੜੀ ਸੱਚ ਦੀ ਵਿਚਾਰ ਨਾਲ ਜੁੜ ਜਾਂਦੇ ਨੇ। ਆਪਾਂ ਵੀ ਤਾਂ ਜੁੜਨਾ ਹੈ ਭਾਈ। ਆਪਾਂ ਸਰੀਰ ਕਰਕੇ ਪੂਰਨ ਹੋ ਜਾਂਦੇ ਹਾਂ, ਗੁਣ ਆਪਣੇ 'ਚ ਕੋਈ ਨਹੀਂ ਹੁੰਦਾ। ਜਪਜੀ ਸਾਹਿਬ ਵੀ ਰੋਜ਼ ਪੜ੍ਹਦੇ ਹਾਂ, ਬਿਨ ਗੁਣ ਕੀਤੇ ਭਗਤੀ ਨਾ ਹੋਏ। ਗੁਣ ਕੋਈ ਨਹੀਂ, ਨਿਰਭਉ ਅਸੀਂ ਨਹੀਂ, ਨਿਰਵੈਰ ਅਸੀਂ ਨਹੀਂ, ਕਾਲ ਤੋਂ ਮੁਕਤ ਨਹੀਂ, ਸਰੀਰ ਨਾਲ ਚਿੰਬੜੇ ਹੋਏ ਹਾਂ। ਪਰ ਸਰੀਰ ਕਰਕੇ ਬ੍ਰਹਮ ਗਿਆਨੀ ਬਣੇ ਬੈਠੇ ਹਾਂ। ਉਹ ਭਰਮ ਗਿਆਨੀ ਹੈ ਭਾਈ, ਬ੍ਰਹਮ ਗਿਆਨ ਤਾਂ ਬਹੁਤ ਦੂਰ ਦੀ ਗੱਲ ਹੈ। ਬ੍ਰਹਮ ਗਿਆਨ ਵਾਲੇ ਤਾਂ ਜਨਮ ਮਰਨ ਚਾਹੁੰਦੇ ਹੀ ਨਹੀਂ ਹੈਗੇ। ਫਿਰ ਸਾਨੂੰ ਸਮਝਣ ਦੀ ਲੋੜ ਹੈ ਭਾਈ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੇ ਰਹੀਏ ਔਰ ਚੱਲਦੇ ਰਹੀਏ। ਇੱਕ ਦਿਨ ਆਪਾਂ ਆਪਣੇ ਘਰ ਪਹੁੰਚਾਂਗੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।